4 ਦਿਨਾਂ ਦੇ ਵਿੱਚ ਵੀਜ਼ਾ ਰੱਖਤਾ ਜੀ ਮੁੰਡੇ ਦਾ, ਰੱਖਤਾ ਤੁਹਾਨੂੰ ਹੈ। ਅਰ ਸਭ ਤੋਂ ਵੱਡੀ ਗੱਲ ਬਈ, ਕਿੰਨੇ ਪੈਸੇ ਦਿੱਤੇ ਨੇ ਤੁਸੀਂ ਭਰਾ ਹੋਰਾਂ ਨੂੰ?
ਹਾਂਜੀ ਹਾਂਜੀ।
ਭਾਜੀ, ਕੋਈ ਪੈਸਾ ਨਹੀਂ, ਕੋਈ Advance ਨਹੀਂ ਦਿੱਤਾ ਹੋਇਆ।
ਬਾਈ ਝੂਠ ਬੋਲ ਰਿਹਾ, ਸਰੇਆਮ ਦਿੱਤੇ ਹੋਣੇ ਉਰਾਂ ਪਰਾਂ ਥੱਲੋਂ ਥੱਲੋਂ ਦੀ।
ਨਹੀਂ ਭਾਜੀ, ਨਹੀਂ ਨਹੀਂ ਭਾਜੀ, ਕੋਈ ਨਹੀਂ।
ਜਮੀ ਵੀ ਨਹੀਂ?
ਨਹੀਂ ਭਾਜੀ।
ਐਮਬੈਸੀ ਫੀਸ, ਪ੍ਰੋਸੈਸਿੰਗ ਫੀਸ ਕਹਿ ਦਿੰਦੇ ਆਪਾਂ, ਕੋਈ ਹੋਰ ਛੋਟਾ ਮੋਟਾ ਖਰਚਾ ਹੋ ਗਿਆ।
ਨਹੀਂ ਭਾਜੀ, ਉਹ ਵੀ ਭਾਜੀ ਹੋਣਾਂ ਭਰੀ ਹੋਈ। ਨਹੀਂ, ਕੁਛ ਨਹੀਂ ਦਿੱਤਾ ਹੋਇਆ ਭਾਜੀ, ਕੋਈ Advance ਨਹੀਂ ਦਿੱਤਾ ਹੋਇਆ।
ਕਿੰਨੇ ਦਿਨਾਂ 'ਚ ਵੀਜ਼ਾ ਆਏਗਾ?
4 ਦਿਨਾਂ 'ਚ ਭਾਜੀ।
ਕਿਹੜੀ ਕੰਟਰੀ ਦਾ?
UK ਦਾ ਭਾਜੀ।
ਅੱਛਾ, ਐਂ ਦੱਸੋ ਵੀ ਕਈ ਬੱਚੇ ਕਹਿੰਦੇ ਨੇ ਕਿ ਆਈਲੈਟਸ ਪੀਟੀਈ ਕਰਨ ਦੀ ਜ਼ਰੂਰਤ ਨਹੀਂ, ਤੁਹਾਨੇ ਕੀਤੀ ਹੈ?
ਨਹੀਂ ਭਾਜੀ, ਕੋਈ ਆਈਲੈਟਸ ਨਹੀਂ ਕੀਤੀ।
ਬਿਨਾਂ ਕਿਸੇ ਆਈਲੈਟਸ ਤੋਂ, ਬਿਨਾਂ ਕਿਸੇ ਪੀਟੀਈ ਤੋਂ 4 ਦਿਨ ਦੇ ਵਿੱਚ ਵੀਜ਼ਾ ਆਪਣੇ ਭਰਾ ਦਾ ਆ ਬੈਠਾ ਹੈਗਾ, ਜਿਨ੍ਹਾਂ ਦਾ ਵੀਜ਼ਾ ਆਇਆ ਇਹਨਾਂ ਨੇ ਹੀ ਜਾਣਾ। ਹੁਣ ਗੱਲ ਕਰ ਲੈਂਦੇ ਹੈਗੇ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰੀ ਆਪਣੇ ਜਿੰਨੇ ਵੀਡੀਓ ਦੇਖ ਰਹੇ ਨੇ, ਐਂ ਦੱਸ ਦਿਓ ਵੀ ਆਪਣੇ ਆਫਿਸ ਦਾ ਨਾਮ ਕੀ ਹੈ ਤੇ ਐਡਰੈਸ ਕੀ ਪੈਂਦਾ ਆਪਣਾ।
ਸਰ, ਇਹ ਪੈਂਦਾ ਹੈ ਫੇਅਰ ਇਮੀਗ੍ਰੇਸ਼ਨ SCS 18, ਛੋਟੀ ਬਾਰਾਦਰੀ, ਨੀਅਰ ਪਿੰਮਸ ਕਾਲਜ, ਜਲੰਧਰ।
ਜਲੰਧਰ ਦੇ ਵਿੱਚ ਆ ਜਾਓ, ਛੋਟੀ ਬਾਰਾਦਰੀ। ਬਾਕੀ ਇਹਨਾਂ ਦੀ ਬਾਹਰੋਂ ਲੋਕੇਸ਼ਨ ਦਿਖਾ ਦੂੰਗਾ, ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ। ਹੁਣ ਜਿਹੜੇ ਬੱਚੇ ਕਈ ਵਾਰ ਕਹਿੰਦੇ ਨੇ ਕਿ ਯੂਕੇ ਜਾਣਾ ਜੀ, ਇੱਕ ਡਰ ਜਾ ਹੁੰਦਾ ਹੈਗਾ ਯਾਰ, ਪਹਿਲਾਂ ਪੈਸੇ ਨਾ ਭਰਾ ਲੈਣ, ਉਹ ਤਾਂ ਮੈंने ਭਰਾ ਤੋਂ ਪੁੱਛ ਲਈ।
ਹਾਂਜੀ।
ਇੱਥੋਂ ਤੱਕ ਕਿ ਅੰਬੈਸੀ ਫੀਸ ਵੀ ਤੁਸੀਂ ਆਪਦੇ ਪੱਲੋਂ ਹੀ ਭਰਦੇ ਹੋ?
ਦੇਖੋ, ਤੁਹਾਨੂੰ ਸਾਫ ਪਤਾ ਅੱਜ ਕੱਲ੍ਹ ਠੱਗੀ ਠੋਰੀ ਦਾ ਕਿੰਨਾ ਮਾਹੌਲ ਖਰਾਬ ਹੋਇਆ ਪਿਆ ਹੈ।
ਹਾਂਜੀ,
ਅਸੀਂ ਇਸੇ ਲਈ ਇਹ ਕਨਸੈਪਟ ਲੈ ਕੇ ਆਏ ਹਾਂ, ਕੋਈ ਤੁਸੀਂ ਪੈਸਾ Advance ਨਹੀਂ ਦੇਣਾ, ਨਾ ਫੰਡਾਂ ਦੇ ਨਾਂ 'ਤੇ, ਨਾ ਪ੍ਰੋਸੈਸਿੰਗ ਫੀਸ ਦੇ ਨਾਂ 'ਤੇ ਤੇ ਨਾ ਕੋਈ ਫੀਸ ਦੇ ਨਾਂ 'ਤੇ।
ਲੈ ਸਾਹਮਣੇ ਆ ਜਾ, ਹੁਣ ਆਪਾਂ ਭਰਾ ਨਾਲ ਬਹਿ ਕੇ ਗੱਲਾਂ ਕਰਦੇ ਆ ਆਰਾਮ ਦੇ ਨਾਲ।
ਸਾਰੇ ਪੈਸੇ ਦੇਣੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ।
ਅੱਛਾ, ਜਿਹੜੇ ਬੱਚਿਆਂ ਨੇ ਇੱਕ ਤਾਂ ਕਰ ਰੱਖੀ ਹੁੰਦੀ ਜੀ ਪਲੱਸ 2, ਹਨਾ ਜੀ, ਤੇ ਇੱਕ ਕਈਆਂ ਨੇ ਕਰ ਰੱਖੀ ਹੁੰਦੀ ਗ੍ਰੈਜੂਏਸ਼ਨ।
ਹਾਂ ਹਾਂਜੀ।
ਜਿਹੜੇ ਤਾਂ ਪਲੱਸ 2 ਵਾਲੇ ਬੱਚੇ ਨੇ ਜੀ, ਉਹਨਾਂ ਦੀ ਜੇ ਐਲੀਜੀਬਿਲਟੀ ਦੀ ਗੱਲ ਕਰੀਏ ਵੀ ਪ੍ਰੋਫਾਈਲ ਕਿਵੇਂ ਦੀ ਐਕਸੈਪਟੇਬਲ ਆਪਣੇ ਕੋਲ ਯੂਕੇ ਦੇ ਵੀਜ਼ੇ ਲਈ?
ਦੇਖੋ, ਅਸੀਂ ਸਾਫ਼ ਤੇ ਕੋਰੀ ਗੱਲ ਕਰਦੇ ਹਾਂ, ਜੇ ਤੇ ਪਲੱਸ 2 ਕੀਤੀ ਹੈ ਫਿਰ ਤਾਂ ਤੁਹਾਡੇ ਆਇਲਸ 6 ਓਵਰਆਲ ਹੋਣ ਜਾਂ CBSE board ਤੇ ਹੋ ਤੇ ਇੰਗਲਿਸ਼ 'ਚ 70 ਨੰਬਰ ਅਬਵ ਹੋਣ, ਫਿਰ ਤੁਸੀਂ ਵਿਦਆਊਟ ਆਇਲਸ ਜਾ ਸਕਦੇ ਹੋ।
ਠੀਕ ਹੈ,
ਨਹੀਂ ਤਾਂ ਤੁਹਾਨੂੰ ਆਇਲਸ, ਜੇ ਪੰਜਾਬ ਬੋਰਡ ਦਾ ਹੈ ਤਾਂ ਆਇਲਸ ਕਰਨੀ ਪੈਣੀ ਹੈ, ਤਾਂ ਤੁਹਾਡੇ ਕੋਲ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਅਸੀਂ ਆਫਰ ਦੇ ਸਕਦੇ
ਓਕੇ ਜੀ। ਜਿਨ੍ਹਾਂ ਨੇ ਪੰਜਾਬੀ ਮੀਡੀਅਮ ਦੇ ਵਿੱਚ ਆਪਣੀ ਪਲੱਸ 2 ਕੀਤੀ ਹੋਈ ਹੈ, ਤਾਂ ਤੁਹਾਨੂੰ ਓਵਰਆਲ ਆਪਣੇ ਆਈਲੈਟਸ ਦੇ ਵਿੱਚੋਂ 60 ਚ ਚਾਹੀਦੇ, ਉਹ ਓਵਰਆਲ 6 ਚਾਹੀਦੇ ਨੇ, ਚੱਲ ਜਾਣਗੇ ਜੀ।
ਹਾਂ। ਹਾਂਜੀ, 6 ਓਵਰਆਲ ਚਾਹੀਦਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਿਹੜੇ ਬੱਚੇ ਨੇ ਗ੍ਰੈਜੂਏਸ਼ਨ ਕਰ ਲਈ ਜੀ?
ਗ੍ਰੈਜੂਏਸ਼ਨ ਸਰ ਵਿਦਆਊਟ ਆਇਲਸ ਜਾ ਸਕਦਾ ਹੈ, ਕੋਈ Advance ਨਹੀਂ, ਕੋਈ ਐਮਬੈਸੀ ਫੀ ਨਹੀਂ, ਕੋਈ ਫੰਡਾਂ ਦੇ ਨਾਂ ਤੇ ਨਹੀਂ ਪੈਸੇ ਲੈਣੇ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਅੱਛਾ, ਉਹ ਪੰਜਾਬੀ ਬੋਰਡ ਵਾਲਾ ਚੱਲੂ ਜੀ ਉਹ?
ਹਾਂਜੀ ਹਾਂਜੀ, ਪੰਜਾਬ ਬੋਰਡ ਵਾਲਾ ਵੀ ਚੱਲ ਜਾਏਗਾ।
ਜੇ ਇੱਕ ਗੈਪ ਦੀ ਗੱਲ ਕਰ ਲੈਂਦੇ ਵੀ ਜਿਹੜੇ ਬੱਚੇ ਕਹਿੰਦੇ ਨੇ ਕਿ ਸਾਨੂੰ ਤਾਂ ਪਲੱਸ 2 ਕਰੇ ਨੂੰ ਇੰਨੇ ਸਾਲ ਹੋ ਗਏ ਜਾਂ ਗ੍ਰੈਜੂਏਸ਼ਨ ਕਰੇ ਨੂੰ ਇੰਨੇ ਸਾਲ ਹੋ ਗਏ, ਵੀ ਅਸੀਂ ਕਿੰਨਾ ਗੈਪ ਆ?
ਗ੍ਰੈਜੂਏਸ਼ਨ ਸਰ 7 ਤੋਂ 8 ਸਾਲ ਦਾ ਗੈਪ ਐਕਸੈਪਟੇਬਲ ਹੈ। ਜੇ 12ਵੀਂ ਕੀਤੀ ਹੈ ਤਾਂ 2022 ਪਾਸ ਆਊਟ ਤੋਂ ਅੱਗੇ ਬੱਚੇ ਜਾ ਸਕਦੇ ਨੇ।
ਹਾਂਜੀ, ਲਓ ਜੀ, ਬਾਕੀ ਬਾਈ ਸਕਰੀਨ ਤੇ ਨੰਬਰ ਚੱਲ ਰਿਹਾ। ਯੂਕੇ ਦਾ ਸਟੱਡੀ ਵੀਜ਼ਾ ਬਿਨਾਂ ਕਿਸੇ ਆਈਲੈਟਸ, ਬਿਨਾਂ ਕਿਸੇ ਪੀਟੀਈ ਤੋਂ, ਔਰ ਜਿਹੜਾ 4 ਦਿਨਾਂ ਦੇ ਵਿੱਚ ਮੁੰਡੇ ਦਾ ਵੀਜ਼ਾ ਲਿਆਦਾ ਜੀ ਹੈ।
ਸਰ, ਅਸੀਂ ਨਾ ਤੁਹਾਨੂੰ ਸਾਫ਼ ਦੱਸਦੇ ਹਾਂ, ਕੋਈ ਇੱਦਾਂ ਨਹੀਂ ਕਿ ਅੱਜ ਕਹਿ ਤਾ 10 ਵੀਜ਼ੇ ਆ ਗਏ, ਤੁਸੀਂ ਦੇਖਦੇ ਹੋਗੇ ਸਾਰਿਆਂ ਦੇ ਵੇਖਦੇ ਸਾਡੇ 10 ਆ ਗਏ, ਸਾਡੇ 15 ਆ ਗਏ।
ਹਾਂ,
ਇੱਦਾਂ ਦਾ ਅਸੀਂ ਕੋਈ ਗਲਤ ਪ੍ਰਮੋਸ਼ਨ ਨਹੀਂ ਕਰਦੇ ਹਾਂ। ਤੁਹਾਡੇ ਥਰੂ ਅਵੇਅਰਨੈਸ ਇਹੀ ਲੈ ਕੇ ਆ ਰਹੇ ਹਾਂ ਕਿ ਤੁਸੀਂ ਸਾਡੇ ਡਾਇਰੈਕਟ ਕਲਾਇੰਟ ਨਾਲ ਵੀ ਗੱਲ ਕਰ ਸਕਦੇ ਹੋ, ਉਹਨੂੰ ਪੁੱਛ ਸਕਦੇ ਹੋ, ਸਾਡੇ ਰਿਵਿਊਜ਼ ਲੈ ਸਕਦੇ ਹੋ ਕਿ ਤੈਨੂੰ ਕੋਈ ਪ੍ਰੋਬਲਮ ਆਈ, ਕੋਈ ਪੈਸੇ ਤੇਰੇ ਖਰਾਬ ਹੋਏ, ਤੁਸੀਂ ਡਾਇਰੈਕਟ ਕਲਾਇੰਟ ਦਾ ਨੰਬਰ ਲੈ ਕੇ ਉਹਨਾਂ ਨਾਲ ਗੱਲ ਵੀ ਕਰ ਸਕਦੇ ਹੋ।
ਜੇ ਮੈਂ ਹੁਣ ਆਪਣੇ ਕੋਲ ਆਪਣੇ ਭਰਾ ਨੇ ਨਾ ਮੈਂ ਕਿਹਾ ਸੀਗਾ, ਮੈਂ ਕਿਹਾ ਪ੍ਰਿੰਟ ਕੱਢ ਦੋ, ਕਹਿੰਦਾ ਇਹਨਾਂ ਦਾ ਮੁੱਲ ਨਹੀਂ ਹੈਗਾ ਜਿਹੜੇ ਆਹ ਨੇ, ਇਹਦਾ ਮੁੱਲ ਨਹੀਂ। ਕਹਿੰਦਾ ਜੇ ਆਪਣੇ ਜਿਹੜਾ ਸਾਹਮਣੇ ਬੈਠਾ ਭਰਾ, ਆਹ ਭਰਾ ਬੈਠਾ ਹੈਗਾ ਜਿਹਦਾ ਵੀਜ਼ਾ ਆਇਆ, ਕਹਿੰਦਾ ਆਪਾਂ ਵਿੱਚ ਲੈ ਕੇ ਆਵਾਂਗੇ ਵੀਡੀਓ, ਤਾਂ ਜੋ ਜਿਹੜੇ ਬੱਚੇ ਲਗਵਾਉਣਾ ਚਾਹੁੰਦੇ ਥੋੜਾ ਯਾਰ ਭਰੋਸਾ ਹੁੰਦਾ, ਕਿਉਂਕਿ ਅੱਜ ਕੱਲ੍ਹ ਚੱਲੇ ਰਹੇ ਜੀ, ਅਗਲਾ ਚਾਹੇ 10 ਰੁਪਏ ਦਾ ਚਾਹੇ 10,000 ਹੈ ਨਾ ਜੀ।
ਬਿਲਕੁਲ ਸਰ, ਬਿਲਕੁਲ
ਅਗਲਾ ਕਹਿੰਦਾ ਯਾਰ ਮੇਰੇ ਨਾਲ ਖਰਾਬ ਹੋ ਜਾਣਾ। ਆਪਣੇ ਭਰਾ ਨੇ ਖਰਚਾ ਨਹੀਂ ਰੁਪਈਆ, ਆਹ ਪਿਆ ਵੀਜ਼ਾ ਸਾਹਮਣੇ, 4 ਦਿਨਾਂ 'ਚ ਵੀਜ਼ਾ ਆ ਗਿਆ। ਬਾਕੀ ਕਿਸੇ ਬੱਚੇ ਨੇ ਪਲੱਸ 2 ਕਰ ਲਈ ਜਾਂ ਕਰ ਲਈ ਗ੍ਰੈਜੂਏਸ਼ਨ, ਯੂਕੇ ਸਟੱਡੀ ਲਈ ਜਾਣਾ ਚਾਹੁੰਦੇ, ਦੋਨਾਂ ਲਈ ਆਪਾਂ ਤੁਹਾਨੂੰ ਐਲੀਜੀਬਿਲਟੀ ਤੇ ਫਾਈਲ ਦੱਸ ਦਿੱਤੀ ਦੋਨਾਂ ਨੂੰ। ਅੱਛਾ ਜੀ, ਆਪਾਂ ਆਫਿਸ ਕਿੰਨੇ ਕੁ ਵਜੇ ਆਏ ਨੇ ਸਵੇਰੇ, ਜੇ ਕਿਸੇ ਨੇ ਆਉਣਾ ਹੋਵੇ ਆਪਣੇ?
ਸਰ, ਇਹ 9 to 6 available ਹੈ ਤੁਹਾਡੇ ਲਈ। ਤੁਸੀਂ ਕਦੇ ਵੀ ਕਾਲ ਕਰ ਲਓ, ਹਰ ਇੱਕ ਸਰਵਿਸ ਅਵੇਲੇਬਲ ਹੈ। ਜੇ ਤੁਸੀਂ ਐਲੀਜੀਬਲ ਹੋ ਤੁਹਾਨੂੰ ਹਾਂ ਕੀਤੀ ਜਾਏਗੀ, ਜੇ ਨਹੀਂ ਐਲੀਜੀਬਲ ਤਾਂ ਤੁਹਾਨੂੰ ਸਾਫ਼ ਨਾ ਕਰ ਦਿੱਤੀ ਜਾਏਗੀ।
ਹਾਂਜੀ, ਇਹ ਗੱਲ ਇਹਨਾਂ ਦੀ ਮੈਨੂੰ ਹਮੇਸ਼ਾ ਹੀ ਵਧੀਆ ਲੱਗਦੀ ਹੈ। ਮੇਰੇ ਹੁੰਦੇ ਹੁੰਦੇ ਕਸਟਮਰ ਨੂੰ ਇੱਕ ਨੂੰ ਨਾ ਹੀ ਕਰਤੀ ਸੀ, ਉਹ ਵਿਚਾਰਾ ਕਹਿੰਦਾ ਸੀਗਾ ਵੀ ਕੁਛ ਕਰ ਲਓ ਜੁਗਾੜ ਜੁਗੜ ਜਾ, ਕਹਿੰਦਾ ਬਾਈ ਅਸੀਂ ਜੁਗਾੜ ਨਹੀਂ ਕਰਦੇ, ਸਿੱਧੀ ਜੀ ਗੱਲ ਹੈ। ਬਾਕੀ ਸਾਫ ਸੁਥਰਾ ਕੰਮ ਹੈ ਯਾਰ, ਆਪਾਂ ਕਹਿੰਦੇ ਇੱਕ ਟਰਾਂਸਪੇਰੈਂਟ ਹੈ ਹਨਾ, ਵੀ ਕਿਸੇ ਤਰ੍ਹਾਂ ਦਾ ਕੋਈ ਓਲਾ ਊਲਾ ਹੈ ਨਹੀਂ।
ਬਿਲਕੁਲ ਤਾਂ
ਜਿਹੜੇ ਬੱਚੇ ਆਪਣਾ ਯੂਕੇ ਤੇ ਜਾਣਾ ਚਾਹੁੰਦੇ ਸਟੱਡੀ ਵਿੱਚ, ਭਾਵੇਂ ਪਲੱਸ 2 ਕਰ ਲਈ ਭਾਵੇਂ ਕਰ ਲਈ ਗ੍ਰੈਜੂਏਸ਼ਨ, ਆਹ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੀ, ਕੰਟੈਕਟ।
ਹਾਂ।